ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਘੰਟਿਆਂ ਵਾਲਾ ਬਿੱਲ ਵਾਪਸ ਲਓ,
ਵਾਪਸ ਲਓ, ਵਾਪਸ ਲਓ। ਮਜ਼ਦੂਰ ਵਿਰੋ- ਮਜ਼ਦੂਰ ਵਿਰੋਧੀ ਨੋਟੀਫਿਕੇਸ਼ਨ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਮਜ਼ਦੂਰ ਵਿਰੋਧੀ ਨੋਟੀਫਿਕੇਸ਼ਨ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਮਜ਼ਦੂਰ ਵਿਰੋਧੀ ਨੋਟੀਫਿਕੇਸ਼ਨ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਮਜ਼ਦੂਰ ਵਿਰੋਧੀ ਨੋਟੀਫਿਕੇਸ਼ਨ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਰਾਜੀ ਲਾਓ।
ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ, ਦੱਬ ਕੇ ਪਿੱਟੋ, ਹਾਏ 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 ਹਾਏ। ਸੈਂਟਰ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਰਾਂ ਘੰਟਿਆਂ ਵਾਲਾ ਨੋਟੀਫਿਕੇਸ਼ਨ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੇਕੇਸੀ ਕਾਂਗਰਸ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੈਰੀ ਸਾਹਿਬ ਸੰਘਰਸ਼ ਕਰੋ,
हम तुम्हारे साथ हैं।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ।
ਮਜ਼ਦੂਰ ਵਿਰੋਧੀ ਬਿੱਲ ਵਾਪਸ ਲਓ, ਵਾਪਸ ਲਓ, ਵਾਪਸ। ਮਜ਼ਦੂਰ ਵਿਰੋਧੀ ਬਿੱਲ ਵਾਪਸ ਲਓ, ਵਾਪਸ ਲਓ, ਵਾਪਸ ਲਓ। ਮੋਦੀ ਸ਼ਾਹ ਜੋੜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਕੇਸੀ ਕਾਂਗਰਸ ਜਿੰਦਾਬਾਦ, ਜਿੰਦਾਬਾਦ।
ਚੇਅਰਮੈਨ ਕਾਮਗਾਰ ਕਰਮਚਾਰੀ ਕਾਂਗਰਸ ਪੰਜਾਬ ਪ੍ਰਦੇਸ਼, ਜਾਣੀ ਕੇਕੇਸੀ ਕਾਂਗਰਸ ਤੇ ਨੈਸ਼ਨਲ ਦਲਿਤ ਮਹਾਂ ਪੰਚਾਇਤ ਪੰਜਾਬ। ਸਾਡੇ ਕੇਕੇਸੀ ਵਿਭਾਗ ਦੇ ਕੌਮੀ ਚੇਅਰਮੈਨ ਡਾਕਟਰ ਉਦਿਤ ਰਾਜ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਦੇਸ਼ ਭਰ ਦੇ ਵਿੱਚ ਇੱਕ ਅੰਦੋਲਨ ਸ਼ੁਰੂ ਕੀਤਾ ਹੈ ਸੀ। ਪਿਛਲੇ ਦਿਨੀ ਦੇਸ਼ ਦੀ ਮੋਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ, ਚਾਰ ਨੋਟੀਫਿਕੇਸ਼ਨ ਕੋਡ ਲਾਗੂ ਕੀਤੇ ਹੈ ਲੇਬਰ ਦੇ, ਜਿਹੜੇ ਕਿ ਲੇਬਰ ਐਕਟ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਬਣਾਇਆ ਸੀ, ਉਹਨੂੰ ਖਤਮ ਕਰਦੇ ਹੈ ਤੇ ਮਜ਼ਦੂਰਾਂ ਨੂੰ ਗੁਲਾਮ ਬਣਾਉਣ ਵਾਲੇ ਪਾਸੇ ਨੂੰ ਤੁਰਦੇ ਹੈ। ਉਸ ਨੋਟੀਫਿਕੇਸ਼ਨ ਦੇ ਵਿੱਚ ਹੈ ਕੀ ਕਿ ਜੇਕਰ ਤਿੰਨ ਸੌ ਮੁਲਾਜ਼ਮ ਕਿਸੇ ਫੈਕਟਰੀ 'ਚ ਜਾਂ ਕਿਸੇ ਵੀ ਅਦਾਰੇ 'ਚ ਕੰਮ ਕਰਦਾ ਹੈ, ਤਾਂ ਵਿਦਆਊਟ ਨੋਟਿਸ ਉਹਨਾਂ ਨੂੰ ਜਦੋਂ ਮਰਜ਼ੀ ਕੱਢਿਆ ਜਾ ਸਕਦਾ ਹੈ। ਸੋ ਇਹ ਮਤਲਬ ਇੱਕ ਦੂਜੀ ਗੱਲ ਇਹ ਹੈ ਕਿ ਕੋਈ ਯੂਨੀਅਨ ਬਣਾਉਂਦਾ ਹੈ ਤਾਂ ਯੂਨੀਅਨ ਬਣਾਉਣ ਵਾਸਤੇ, ਏਕਤਾ ਕਰਨ ਵਾਸਤੇ, ਉਹਦੇ ਹੱਕਾਂ ਦੀ ਆਵਾਜ਼ ਉਠਾਉਣ ਵਾਸਤੇ ਪਹਿਲਾਂ ਤੁਹਾਨੂੰ ਅਦਾਰੇ ਤੋਂ ਮਨਜ਼ੂਰੀ ਲੈਣੀ ਪਊਗੀ। ਬਈ ਆਪਣੇ ਖਿਲਾਫ ਯੂਨੀਅਨ ਬਣਾਉਣ ਦੀ ਮਨਜ਼ੂਰੀ ਕੌਣ ਦੇਊਗਾ? ਮਤਲਬ ਮਜ਼ਦੂਰਾਂ ਦਾ ਗਲਾ ਘੁੱਟਣ ਦਾ ਕੰਮ ਕੀਤਾ। ਦੂਜਾ ਕੀ ਉਹਨਾਂ ਨੇ ਕੀਤਾ ਕਿ ਮਹਿਲਾਵਾਂ ਤੋਂ ਵੀ ਕੰਮ ਰਾਤ ਨੂੰ ਲਿਆ ਜਾ ਸਕਦਾ ਹੈ, ਕੋਈ ਸੋਸ਼ਲ ਸਿਕਿਉਰਿਟੀ ਨਹੀਂ, ਲੇਬਰ ਦੀ ਕੋਈ ਸੋਸ਼ਲ ਸਿਕਿਉਰਿਟੀ ਨਹੀਂ ਹੈ, ਕੋਈ ਮਿਨੀਮਮ ਵੇਜ ਜਿਹੜੇ ਆ ਉਹਨਾਂ ਨੇ ਉਹ ਤੈਅ ਨਹੀਂ ਕੀਤੇ। ਪਹਿਲਾਂ ਅਸੀਂ ਅਪੀਲ ਕਰ ਸਕਦੇ, ਤਾਂ ਹੁਣ ਘੱਟੋ ਘੱਟ ਅਪੀਲ ਕਰਨ ਦਾ ਜਿਹੜਾ ਹੱਕ ਆ, ਉਹ ਵੀ ਇਹਨਾਂ ਚਾਰ ਜਿਹੜੇ ਨੋਟੀਫਿਕੇਸ਼ਨ ਕੀਤੇ ਇਹਨਾਂ ਨੇ, ਕੋਡ ਕੋਡ ਨੋਟੀ ਕਹਿੰਦੇ, ਕੋਡ ਨੋਟੀਫਿਕੇਸ਼ਨ ਕਹਿੰਦੇ ਆ, ਚੋਰ ਮੋਰੀ ਰਾਹੀਂ। ਅਸਲ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਇਹ ਸੰਵਿਧਾਨ ਨੂੰ ਬਦਲਣ ਦੀ ਜਿਹੜੀ ਪਾਲਿਸੀ ਬੀਜੇਪੀ ਦੀ, ਮੋਦੀ ਸਰਕਾਰ ਦੀ ਹੈ, ਉਹ ਹੌਲੀ ਹੌਲੀ ਉਹਦੇ ਤੇ ਕੰਮ ਕਰ ਰਹੇ ਆ ਕਿ ਸੰਵਿਧਾਨ ਦੀ ਪਹਿਲਾਂ ਅ, ਦੇਖੋ ਉਹਨਾਂ ਨੇ ਆਈਪੀਸੀ ਨੂੰ ਬਦਲ ਕੇ ਬੀਐਨਐਸ ਕੀਤਾ। ਅ, ਫਿਰ ਉਹਨਾਂ ਨੇ ਕਿਸਾਨ ਅੰਦੋਲਨ ਜਦੋਂ ਚੱਲਦਾ ਸੀ, ਕਿਸਾਨ ਅੰਦੋਲਨ ਵੇਲੇ ਤਿੰਨ ਕਾਨੂੰਨ ਜਿਹੜੇ ਆ ਇਹਨਾਂ ਨੇ ਕਹੇ ਸੀ, ਅ, ਕਿਸਾਨ ਕਾਨੂੰਨ ਤੇ ਅ, ਅ, ਲੇਬਰ ਕਾਨੂੰਨ ਲੇਬਰ ਕਾਨੂੰਨ ਤੇ ਬਿਜਲੀ ਐਕਟ ਸੀ ਜਿਹੜਾ।
ਕਿਸਾਨ ਜਥੇਬੰਦੀਆਂ ਨੂੰ ਵੀ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਉਸ ਸਮੇਂ ਸਾਲ ਭਰ ਅੰਦੋਲਨ ਦੇ ਵਿੱਚ ਬੜਾ ਜ਼ੋਰ ਨਾਲ ਨਾਅਰੇ ਲੱਗੇ, ਮਜ਼ਦੂਰ ਕਿਸਾਨ ਏਕਤਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿ ਮਜ਼ਦੂਰਾਂ ਦੀ ਗੱਲ ਅਸੀਂ ਜਿਹੜੀ ਹੈ ਉਹ ਕਰਦੇ ਆ। ਪਰ ਆਹ ਚਾਰ ਦਿਨ ਹੋ ਗਏ ਨੋਟੀਫਿਕੇਸ਼ਨ, ਜਿਹੜੇ ਚਾਰ ਨੋਟੀਫਿਕੇਸ਼ਨ ਕੀਤੇ ਆ ਮੋਦੀ ਸਰਕਾਰ ਨੇ ਲੇਬਰ ਦੇ ਖਿਲਾਫ, ਮਜ਼ਦੂਰਾਂ ਦੇ ਖਿਲਾਫ, ਮਜ਼ਦੂਰਾਂ ਨੂੰ ਗੁਲਾਮ ਬਣਾਉਣ ਵਾਲੇ, ਪੂੰਜੀਪਤੀਆਂ ਦੀ ਤੇ ਉਦਯੋਗਪਤੀਆਂ ਦੀ ਹੱਥ ਠੋਕਾ ਬਣ ਗਈ ਹੈ ਸਰਕਾਰ, ਕੇਂਦਰ ਦੀ ਸਰਕਾਰ। ਤੋਂ ਪਿਛਲੇ ਦਿਨੀ ਪੰਜਾਬ ਸਰਕਾਰ ਨੇ ਵੀ ਇਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਸ ਟਾਈਮ ਜਥੇਬੰਦੀਆਂ ਦਾ ਵਿਰੋਧ, ਅਸੀਂ ਸਾਰੇ ਲੋਕਾਂ ਨੇ ਵਿਰੋਧ ਕੀਤਾ ਦਾ ਪੰਜਾਬ ਸਰਕਾਰ ਨੇ ਯੂ ਟਰਨ ਲਿਆ। ਪਰ ਹੁਣ ਜਦੋਂ ਕੇਂਦਰ ਨੇ ਨੋਟੀਫਿਕੇਸ਼ਨ ਹੀ ਕਰਤਾ ਤਾਂ ਇਹ ਲਾਗੂ ਹੋਊਗਾ। ਜੇ ਇਹ ਲਾਗੂ ਹੁੰਦਾ ਹੈ ਤਾਂ ਮਜ਼ਦੂਰਾਂ ਦੇ ਨਾਲ ਬਹੁਤ ਵੱਡਾ ਮਜ਼ਦੂਰਾਂ ਦੇ ਹੱਕਾਂ ਤੇ ਹਿੱਤਾਂ ਦੇ ਡਾਕਾ ਹੋਊਗਾ ਔਰ ਲੇਬਰ ਨੂੰ ਮਜ਼ਦੂਰ ਇੱਕ ਵਾਰ ਫਿਰ ਗੁਲਾਮ ਬਣਨ ਵਾਲੇ ਪਾਸੇ ਨੂੰ ਮੋਦੀ ਸਰਕਾਰ ਜਿਹੜੀ ਹੈ ਤੋਰ ਰਹੀ ਹੈ। ਇਹਦਾ ਕੇਕੇਸੀ ਕਾਂਗਰਸ ਸਖਤ ਵਿਰੋਧ ਕਰਦੀ ਹੈ, ਨੈਸ਼ਨਲ ਦਲਿਤ ਮਹਾਪੰਚਾਇਤ ਸਖਤ ਵਿਰੋਧ ਅਸੀਂ ਕਰਦੇ ਹਾਂ। ਇਹਨੂੰ ਤੁਰੰਤ ਵਾਪਸ ਲਿਆ ਜਾਣਾ ਚਾਹੀਦਾ ਹੈ। ਸਾਡਾ ਕਾਰਜਕ੍ਰਮ ਹੈ ਕਿ ਅਸੀਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਲੇਬਰ ਕਮਿਸ਼ਨਰ ਰਾਹੀਂ ਤੇ ਡੀਸੀ ਰਾਹੀਂ ਮੰਗ ਪੱਤਰ ਪ੍ਰਧਾਨ ਮੰਤਰੀ ਸਾਹਿਬ ਨੂੰ ਭੇਜ ਰਹੇ ਹਾਂ ਕਿ ਪ੍ਰਧਾਨ ਮੰਤਰੀ, ਜਿਹੜੇ ਤੁਸੀਂ ਇਹ ਨੋਟੀਫਿਕੇਸ਼ਨ ਕੀਤੇ ਹੈ, ਇਹਨਾਂ ਨੂੰ ਤੁਰੰਤ ਵਾਪਸ ਲਿਆ ਜਾਣਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅੰਦੋਲਨ ਸੜਕਾਂ ਤੇ ਨਿਕਲੇਗਾ ਤੇ ਭਾਰਤ ਸਰਕਾਰ ਨੂੰ ਉਹਦੀ ਜਵਾਬਦੇਹੀ ਦੇਣੀ ਪਵੇਗੀ।
ਇੱਕ ਨੋਟੀਫਿਕੇਸ਼ਨ ਬਾਰੇ ਤੁਸੀਂ ਦੱਸਿਆ, ਬਾਕੀ ਤਿੰਨ ਕਿਹੜੇ ਕਿਹੜੇ ਆ?
ਮੈਂ ਇਹੀ ਦੱਸਿਆ ਤੁਹਾਨੂੰ ਕਿ ਇਹ ਅਲੱਗ-ਅਲੱਗ ਜਿਹੜੇ ਮੈਂ ਗਿਣਤੇ ਨਾ ਸਾਰੇ, ਇਹ ਚਾਰ ਨੋਟੀਫਿਕੇਸ਼ਨ ਅਲੱਗ-ਅਲੱਗ ਹੈ। ਜਿਵੇਂ ਲੇਬਰ ਬਾਰਾਂ ਘੰਟੇ ਕੰਮ ਕਰੂ, ਇਹਦਾ ਇੱਕ ਹੈ, ਲੇਬਰ ਨੂੰ ਕੱਢਿਆ ਜਾ ਸਕਦਾ, ਇਹਦਾ ਇੱਕ ਹੈ। ਪਰ ਇਸ ਤਰ੍ਹਾਂ ਮੇਰੇ ਕੋਲ ਹੈਗੇ ਨੋਟੀਫਿਕੇਸ਼ਨ, ਦਿਖਾ ਵੀ ਦਿੰਦਾ ਮੈਂ। ਆ ਇਹ ਜਿਹੜੇ ਹੈ, ਇਹ ਨੋਟੀਫਿਕੇਸ਼ਨ ਜਿਹੜਾ ਇਹ ਕਰਦੀ ਹੈ ਨਾ ਸਰਕਾਰ, ਆਹ ਦੇਖੋ, ਇਹ ਇੱਕ ਇੱਕ ਲਾਈਨ ਦਾ ਮਤਲਬ ਇਹ ਕਰਦੇ ਆ ਵੀ ਇੱਕ ਇੱਕ ਚਾਰੇ ਚੀਜ਼ਾਂ ਤੁਹਾਨੂੰ ਮੈਂ ਦੱਸਤੀਆਂ, ਜਿਵੇਂ ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਇਹ ਨੋਟੀਫਿਕੇਸ਼ਨ ਜਿਹੜੀ ਹੈ ਉਹਨਾਂ ਨੇ ਜਾਰੀ ਕੀਤੀ ਤੇ ਅਸੀਂ ਇਹਦੀਆਂ ਕਾਪੀਆਂ ਵੀ ਜਲਾਉਣੀਆਂ ਤੇ ਮੇਰਾ ਖਿਆਲ ਇੱਥੇ ਅਸੀਂ ਇਹਨਾਂ ਕਾਪੀਆਂ ਨੂੰ ਵੀ ਜਲਾਵਾਂਗੇ ਕਿ ਤਾਂ ਕਿ ਭਾਰਤ ਸਰਕਾਰ ਦੇ ਵਿੱਚ ਅਸੀਂ ਆਪਣਾ ਵਿਰੋਧ ਜਿਹੜਾ ਉਹ ਦਰਜ ਕਰਾ ਸਕੀਏ।
ਇਹ ਮੰਗ ਪੱਤਰ ਕਿੱਥੇ ਕਿੱਥੇ ਅੱਜ ਦਿੱਤੇ ਗਏ?
ਮੰਗ ਪੱਤਰ ਅਸੀਂ ਕੱਲ੍ਹ ਬਠਿੰਡਾ ਦਿੱਤਾ, ਅੱਜ ਫਰੀਦਕੋਟ, ਕੱਲ੍ਹ ਨੂੰ ਮੁਕਤਸਰ, ਫਿਰ ਫਿਰੋਜ਼ਪੁਰ, ਮਤਲਬ ਇਸ ਤਰ੍ਹਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਇਹ ਮੰਗ ਪੱਤਰ।
ਜੇਕਰ ਜੇਕਰ ਸਰਕਾਰ ਆਪਣੇ ਇਸ ਫੈਸਲੇ ਤੋਂ ਛੇਤੀ ਪਲਟਦੀ ਨਹੀਂ ਤਾਂ ਫਿਰ ਅ, ਤੁਹਾਡਾ ਕੀ ਐਕਸ਼ਨ?
ਆਉਣ ਵਾਲੇ ਦਿਨਾਂ 'ਚ
ਤੀਹ ਤਰੀਕ ਨੂੰ ਡੋਮਾ ਪਰਿਸੰਘ ਵੱਲੋਂ S C, S T, O B C ਵਰਗ ਦੀ ਇੱਕ ਬਹੁਤ ਵੱਡੀ ਰੈਲੀ ਰਾਮਲੀਲਾ ਮੈਦਾਨ 'ਚ ਹੋਣ ਜਾ ਰਹੀ ਹੈ। ਉਸ ਤੋਂ ਬਾਅਦ ਇਸ ਤੇ ਸਪੈਸ਼ਲ ਹੀ ਇੱਕ ਪ੍ਰੋਗਰਾਮ ਲਿਖਿਆ ਜਾਏਗਾ। ਇਹ ਇਕੱਲੇ ਪੰਜਾਬ 'ਚ ਨਹੀਂ, ਪੂਰੇ ਦੇਸ਼ ਭਰ 'ਚ ਮੰਗ ਪੱਤਰ ਦਿੱਤੇ ਜਾ ਰਹੇ ਹੈ, ਪੂਰੇ ਦੇਸ਼ 'ਚ, ਸਾਰੇ ਸਟੇਟਾਂ ਦੇ। ਕੇਕੇਸੀ, ਜਿਵੇਂ ਮੈਂ ਕੇਕੇਸੀ ਪੰਜਾਬ ਦਾ ਚੇਅਰਮੈਨ ਆ, ਇਸ ਤਰ੍ਹਾਂ ਸਾਰੇ ਸਟੇਟ ਦੇ ਵਿੱਚ ਕਾਮਗਾਰ ਕਰਮਚਾਰੀ ਕਾਂਗਰਸ ਦੇ ਚੇਅਰਮੈਨ ਹੈਗੇ ਆ, ਉਹ ਸਾਰੀਆਂ ਸਟੇਟਾਂ 'ਚ ਮੰਗ ਪੱਤਰ ਦੇ ਰਹੇ ਆ। ਆਹ ਫਿਲਹਾਲ ਫਸਟ ਸਟੈਪ ਹੈ ਕਿ ਇਹ ਮੰਗ ਪੱਤਰ ਦੇ ਕੇ ਇਹਦੀਆਂ ਕਾਪੀਆਂ ਸਾੜ ਕੇ ਵਿਰੋਧ ਦਰਜ ਕਰਾਉਣਾ। ਜੇਕਰ ਫਿਰ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਤਾਂ ਇਸ ਅੰਦੋਲਨ ਨੂੰ ਹੋਰ ਤਿੱਖਾ ਤੇ ਤੇਜ਼ ਕਰਾਂਗੇ, ਜਿਹਦੇ ਨਤੀਜੇ ਕੇਂਦਰ ਸਰਕਾਰ ਨੂੰ ਭੁਗਤਣੇ ਪੈਣਗੇ। ਔਰ ਦੂਜੀ ਗੱਲ ਇਹ ਮੈਂ ਹੋਰ ਵੀ ਗੱਲ ਕਹਿਣੀ ਐਡ ਕਰਨਾ ਚਾਹੁੰਦਾ, ਅਸਲ ਦੇ ਵਿੱਚ ਕੀ ਹੋ ਰਿਹਾ ਹੈ ਕਿ ਬਿਹਾਰ ਦੇ ਵਿੱਚ ਵੋਟ ਚੋਰੀ ਕਰਕੇ ਅ, ਸਰਕਾਰ ਉੱਤੇ ਬਣਾਈ ਇਹਨਾਂ ਨੇ ਚੋਣ ਕਮਿਸ਼ਨ ਨਾਲ ਰਲ ਕੇ, ਦੇਸ਼ ਭਰ ਦੇ ਵਿੱਚ ਇਹਦਾ ਵਿਰੋਧ ਜਿਹੜਾ ਹੈ ਪੂਰਾ ਸਖਤੀ ਨਾਲ ਲੋਕ ਕਰ ਰਹੇ ਹੈ। ਹੁਣ ਉਸ ਤੋਂ ਵੋਟ ਚੋਰੀ, ਵੋਟ ਚੋਰ ਗੱਦੀ ਛੋੜ, ਰਾਹੁਲ ਗਾਂਧੀ ਜੀ ਨੇ ਮੁਹਿੰਮ ਛੇੜੀ ਹੈ, ਉਹ ਤੋਂ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਤੇ ਮਜ਼ਦੂਰਾਂ ਨੂੰ ਗੁਲਾਮ ਬਣਾਉਣ ਵਾਸਤੇ ਮੋਦੀ ਸ਼ਾਹ ਦੀ ਜੋੜੀ ਨੇ ਇਹ ਘਟੀਆ ਅ, ਜਿਹੜੀ ਨੀਚ ਜਿਹੜੀ ਹੈ ਸਾਜ਼ਿਸ਼ ਰਚੀ ਹੈ, ਜਿਹਦਾ ਸਖਤ ਦੇਸ਼ ਵਾਸੀਆਂ ਨੂੰ ਵਿਰੋਧ ਕਰਨਾ ਚਾਹੀਦਾ।